ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਪਹਿਲਾਂ ਚਿੱਟੀ ਮੋਕ ਹੁੰਦੀ ਕੀ ਆ ਜੀ? ਜਦੋਂ ਛੋਟਾ ਬੱਚਾ ਚਿੱਟੇ ਰੰਗ ਦਾ ਡਾਸਾ ਕਰਦਾ। ਦੂਜੀ ਗੱਲ, ਇਹ ਚਿੱਟੀ ਮੋਕ ਲੱਗਦੀ ਕਿਉਂ ਆ? ਉਹਦਾ ਕਾਰਨ ਹੁੰਦਾ ਦੋਸਤੋ, ਜਾਂ ਤਾਂ ਬੱਚਾ ਪਸ਼ੂ ਦੇ ਲਿਬੜੇ ਹੋਏ ਥਣ ਚੁੰਘ ਲੈਂਦਾ, ਜਾਂ ਉਹਦੇ ਥੱਲੇ ਪਾਣੀ ਖੜਾ ਹੁੰਦਾ, ਫਰਸ਼ ਤੇ ਬੰਨਿਆ ਹੁੰਦਾ, ਉਹਨੂੰ ਚੱਟ ਲੈਂਦਾ ਗਾ। ਉਹਦੇ ਨਾਲ ਬੈਕਟੀਰੀਆ ਸਾਲਮੋਨੇਲਾ ਨਾਂ ਦਾ ਉਹਦੇ ਅੰਦਰ ਚਲਿਆ ਜਾਂਦਾ, ਜਿਹਦਾ ਕਰਕੇ ਉਹਨੂੰ ਚਿੱਟੀ ਮੋਕ ਲੱਗਦੀ ਆ। ਚਿੱਟੀ ਮੋਕ ਲੱਗਣ ਦਾ ਇੱਕ ਤਾਂ ਇਹ ਕਾਰਨ, ਕੋਈ ਜ਼ਿਆਦਾ ਦੁੱਧ ਚੁੰਘਣ ਨਾਲ ਚਿੱਟੀ ਮੋਕ ਨਹੀਂ ਲੱਗਦੀ, ਠੀਕ ਆ। ਤੇ ਚਿੱਟੀ ਮੋਕ ਦਾ ਇਲਾਜ ਦੇ ਤੁਸੀਂ ਛੇਤੀ ਕਰਾ ਲਓਗੇ ਤਾਂ ਤੁਹਾਡਾ ਬੱਚਾ ਬਚ ਜੂਗਾ, ਤੇ ਨਹੀਂ ਉਹ ਬੱਚਾ ਨਹੀਂ ਬਚਦਾ। ਦੂਜੀ ਵੀਡੀਓ ਦੇ ਵਿੱਚ ਉਹਦਾ ਪੂਰਾ ਟਰੀਟਮੈਂਟ ਦੱਸਾਂਗੇ ਤੇ ਚਿੱਟੀ ਮੋਕ ਹੋਣ ਦਾ ਕਾਰਨ ਦੱਸਤਾ। ਤਾਂ ਛੋਟੇ ਬੱਚੇ ਦੇ ਥੱਲੇ ਸੁੱਕੀ ਤੂੜੀ ਸਿੱਟ ਕੇ ਰੱਖੋ ਤੇ ਥਣਾਂ ਨੂੰ ਧੋ ਕੇ ਬੱਚੇ ਨੂੰ ਫੇਰ ਚੁੰਘਾਓ, ਠੀਕ ਆ। ਨਾਲ ਬੱਚਾ ਛੱਡ ਲਓ, ਮਾੜਾ ਜਿਹਾ ਮੂੰਹ ਜਿਹਾ ਫੜਾਈ ਚੱਲੋ ਤੇ ਥਣ ਧੋਈ ਚੱਲੋ, ਇਹ ਕਰ ਲਓ।